ਇਹਦਾ ਮੈਂਟਲ ਕਹਿ ਦਿੰਦੇ ਆ ਵੀ ਐਮਐਲਏ ਦੀ ਹਵਾ ਖਰਾਬ ਹੋ ਗਈ ਹਵਾ ਖਰਾਬ ਹੋ ਗਈ ਜੀ ਲੋਕ ਗੱਲਾਂ ਮੋਲ ਕੇ ਮੈਂਟ ਮਾਰਦੇ ਜੀ ਤੁਸੀਂ ਐ ਕਰੋ ਵੀ ਉਧਰ ਵੀ ਸੈਟਿੰਗ ਕਰੋ ਤੁਸੀਂ ਪਾਸੇ ਸੈਟਿੰਗ ਕਰੋ ਤੇ ਅੱਧਾ ਕਰ ਐ ਕਰੀਏ ਹਾਂਜੀ ਜਿਹੜੇ ਇਹਨਾਂ 12 13 ਦੇ ਵਿੱਚੋਂ ਜਿਹੜੇ ਮੇਨ ਮੇਨ 2 4 ਹੈਗੇ ਜਾਂਦਾ ਹਾਂਜੀ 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 ਜਿੰਨਾ ਮਗਰ ਵੋਟਾਂ ਹੈਗੀਆਂ ਵਧੀਆ ਹਾਂਜੀ ਓਕੇ ਓਕੇ ਜਿਹੜੇ ਉਹ ਲੰਡੂ ਪੰਜੂ ਕਾਰਡ ਉਹ ਛੱਡ ਦੇ ਜਿਹੜੇ ਮਾੜੇ ਉਹ ਭੋਗ ਭਾਗਦੇ ਉੱਥੇ ਫਰਜ ਉਹ ਛੱਡ ਦਿਆਂਗੇ ਆਪਾਂ ਭੇਜ ਦਿਆਂਗੇ ਬੰਦਾ ਕੋਈ ਜਿਹੜੇ ਚੰਗੇ ਤੁਸੀਂ ਉੱਥੇ ਕਰੋਗੇ ਸ਼ੌਕ ਸ਼ੌਕ ਮਾਤਾ ਭੇਜ ਦਿਆਂਗੇ ਹਾਂਜੀ ਠੀਕ ਹੈ ਜਿੰਨਾ ਮਗਰ ਕੋਈ 2 2 4 400 ਵੋਟ ਪੈਂਦੀ ਹੈ ਯਾਰ ਇਹਨਾਂ ਕੋਲੇ ਆਪਾਂ 5 5 ਮਿੰਟ ਲਾ ਚੱਲਾਂਗੇ ਓਕੇ ਸਰ ਤਾਂ ਹੁਣ ਚੱਲੇ ਆ ਨਾ ਐਮ ਐਲ ਏ ਨਾਲ ਇੱਕ ਵਾਸਾ ਕਰਕੇ ਮੋੜਨਾ ਆਪਾਂ ਬੈਠ ਗਿਆ ਹਾਂ ਚਲੋ ਓਏ ਚੱਕਰ ਜਿਹਾ ਤੋਂ ਆ ਹੀ ਜਾਂਦੇ ਆ ਕਿ ਤੇਜ਼ ਬਹੁਤ ਸੀ दारू दारू ਤੇ ਹੀ ਸੀ ਨਹੀਂ ਯਾਰ ਐਂ ਕਰੋ ਐਂ ਕਰੋ ਅੱਗੋ ਇਹਦੇ ਨਾਲ ਜੜ ਜੇ ਇਧਰ ਜਾ ਨਾ ਸੁਣੋ ਐਮ ਐਲ ਏ ਬਾਈ ਘਰੇ ਹੋਣਾ ਹੋਊਗਾ ਕਰੇ ਆ ਚਲ ਮੋਟਰਸਾਈਕਲ ਚੱਲ ਤੱਕ ਚੱਲ ਗਏ ਉਧਰ ਕੀ ਚੱਲ ਵੜਦੇ ਕਹੇ ਦੇ ਉੱਤੇ ਚੜ ਜੂ ਹਣਾ ਚੜ ਜੂ ਅਰੇ ਓ ਟੋਪੀ ਦਾ ਲੈ ਲੈ ਉਹ ਲੈ ਲਾਂਗੇ ਚੱਲ ਬਾਈ ਮੈਂ ਮਗਰ ਬੈ ਨਹੀਂ ਯਾਰ ਅਗਲਾ ਜੇ ਤਾਂ ਆਪਾਂ ਅਹੀਂ ਕੱਲ ਨੂੰ ਆਹੀ ਵਰਤਨੇ ਆ ਓਏ ਕਿੱਧਰ ਗਿਆ ਓਏ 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 ਤਰੀ ਗਿਆ ਨਾ ਓਏ ਓਏ ਯਾਰ ਕੋਈ ਨਹੀਂ ਕੋਈ ਮਰ ਗਿਆ ਤੂੰ ਐਸਾਸਤੇ ਐਮਐਲਏ ਚੁਣਦੇ ਯਾਰ ਵੀ ਥੋੜੀ ਦਾਰੂ ਆਧਾਰ ਕਾਰਡ ਤੇ ਸਸਤੀ ਕਰਾ ਦੇ ਯਾਰ ਹੱਦ ਹੋ ਗਈ ਜਿੰਨੇ ਜੋਗੇ ਹੈਗੇ ਕਰਤਾ ਯਾਰ ਹੋਰ ਵੀ ਕਰੀ ਜਾਂਦੇ ਆ ਵੀ ਕੋਈ ਫਾਇਦਾ ਹੋ ਜੇ ਤੁਹਾਡਾ ਇੱਕ ਗੱਲ ਹੋਰ ਜੀ ਦੱਸੋ ਜੇ ਤੁਸੀਂ ਆ ਨਹੀਂ ਕਰ ਸਕਦੇ ਤਾਂ ਫੀ ਭੁਖੀ ਦੇ ਸਾਡ ਨੂੰ ਨਾ ਠੇਕੇ ਖੋਲ ਦਿਓ ਜੀ ਪੰਜਾਬ ਚ ਵੀ ਆ ਜਿਹੜਾ ਜੋੜਾ ਨੂੰ ਹੱਡਾਂ ਨੂੰ ਲੱਗ ਗਿਆ ਜੀ ਘੁਣ ਤੇ ਇਹ ਤਾਂ ਜੀ ਹੁਣ ਉਹ ਤਾਂ ਤੋੜੀ ਉਹ ਆ ਉਹ ਖੋਲ ਦੇਣਾ ਸਾਰਾ ਪੰਜਾਬ ਮੈਂ ਕਹਿੰਦਾ ਤੁਸੀਂ ਕਿਤੇ ਹਰਦੇ ਹੀ ਨਹੀਂ ਜੀ ਆਹ ਬੰਦਾ ਮੈਨੂੰ ਬੜਾ ਸਿਆਣਾ ਕੰਨ ਕਮਾ ਕੇ ਵਰਦਾ ਉਤੋਂ ਦੀ ਇਹ ਇਹ ਤਾਂ ਪੁਰਾਣੇ ਬਜ਼ੁਰਗਾਂ ਦਾ ਅਸਲੀ ਫੋਨ ਬੋਲਦਾ ਇਹਦੇ ਵਿੱਚ ਸੋ ਮੇਰਾ ਲਿਆਸ ਆ ਲੈ ਮਾਰੇ ਯਾਰ ਹਾਂ ਸੋ ਤੇ 200 ਤੇ ਉਹ ਕਿ ਤੀੜ ਜਾਂ ਪਤਾ ਨਹੀਂ ਕਿੱਥੇ ਉਹਨੂੰ ਫੋਨ ਲਾਉਣਾ ਘੜਦੇ ਆ ਹੁਣ 80 ਘਟ ਗਏ ਕਰ ਫੋਨ ਉਹਨੂੰ ਕਰ ਬੰਦ ਤੇ ਉਧਰੋਂ ਸਿਆਪਾ ਖਾਣਾ ਕੀੜੇ ਲੜੀ ਜਾਂਦੇ ਆ ਸ਼ਾਮ ਹੋ ਗਈ ਆ ਤੈਂ ਬਹੁਤ ਹੋ ਗਿਆ ਕੱਦਰ ਮਰ ਗਿਆ ਚੱਕਲਾ ਹੈਲੋ ਉਹ ਕਿੱਥੇ ਮਰ ਗਿਆ ਹੀਰੇ ਆ ਜਾ ਆ ਵਾ ਹੋਇਆ ਇਦਾਮ ਹੋਇਆ ਪਿਆ ਆ ਜਾ ਆ ਜਾ ਆ ਜਾ ਛੇਤੀ ਆ ਕਿੱਥੇ ਆ ਤੂੰ ਬੱਸ ਮੈਂ ਯਾਰ ਅੱਗ ਸੌਰੀ ਜਾ ਬੜਾ ਸੀਗਾ ਤੇ ਬੱਸ ਛੋਡੇ ਬੰਨੀ ਆਈ ਆ ਜਾ ਤੈਨੂੰ ਪਤਾ ਟਾਈਮ ਹੋਇਆ ਪਿਆ ਯਾਰ ਉਹ ਬੱਸ ਮੇਰੇ ਤਾਂ ਆਉਦੇ ਆ ਪਤਾ ਕੀ ਮਰ ਜਾ ਹਾਂ ਦੱਸ ਵੀ ਆ ਪੈਸੇ ਕੱਢਦੇ ਆ ਕਿੰਨੇ ਕੱਢ ਗਏ ਲਾਫੜਾ 80 ਕੱਢਦੇ ਆ 200 ਰੁਪਿਆ 100 ਕੱਢ ਦੇ 170 900 ਤੋਂ ਕੱਢਦਾ ਅਲਗ ਨਿਆਲੇ ਦੇਲੀ ਤੈਨੂੰ ਪਤਾ ਨਹੀਂ 100 ਆਉਂਦਾ ਤੇਰੇ ਵੰਡੇ ਸਿਰ ਕਮਾਲ ਕਰੀ ਜਨਾ ਯਾਰ ਤੂੰ ਹੈ ਬਰ ਉਹ ਹੀ ਗੱਲ 200 ਦੇ ਯਾਰ ਆਂਡੇ ਲਵਾਂਗੇ ਕਮਾਲ ਕਰੀ ਜਨਾ ਤੂੰ ਅੱਜ ਮੈਂ ਸੌਰੀ ਗਿਆ ਸੀਗਾ ਉੱਥੇ ਲੱਗ ਗਏ ਪੈਸੇ ਤੇ ਅੱਗੇ ਆਪ ਪਾਉਣੀ ਹੈ ਪੈਸੇ ਕੋਈ ਨਹੀਂ ਅੱਜ ਤੂਬ ਵਾਲਾ ਯਾਰ ਕੱਢ ਦਾਰ ਕਰਾਂਗੇ ਫਿਰ ਕੱਲ ਨੂੰ ਦੇਵਾਂਗੇ ਪੈਸੇ ਕਿਵੇਂ ਬਾਈ ਬੜੀ ਐ ਜੀ 100 ਦੀ ਬੋਤਲ ਦੇਈ ਲਿਓ ਜੀ 280 ਉਹ 30 ਘਟਾਂ ਬਾਈ ਉਹ ਕੱਲ ਨੂੰ ਦੇ ਦਾਂਗੇ ਨੈੱਟ ਦੇ ਗਾਹ ਕਰਦੇ ਨੇ ਡਾਟੇ ਲਈ ਕਹਿੰਦਾ ਸਾਬਦਾਨਾ ਹੁੰਦਾ ਹੈ ਸਿੱਧੇ ਸਾਨੂੰ ਲੈਸ ਵੀ ਕਰਦੇ ਆ ਕਰ ਡੇਲੀ ਦੇ ਗਾਹ ਕੱਲ ਦੇ ਕੇ ਜਾਣੀ ਕੋਈ ਨੂੰ ਕੋਈ ਨਹੀਂ ਦੇ ਦਾਂਗੇ ਦੇ ਦਾਂਗੇ ਦੇਣੇ ਆ ਨਾ ਇੱਕ ਬੋਤਲ ਦੇ ਵਾਹਤਾ ਲਾਲਾ ਸਾਡਾ ਤਾਂ ਨਹੀਂ ਲੱਗਦਾ ਕੁਝਿਆ ਭਾ ਜਿਆ ਨਹੀਂ ਇਸਕੀਮ ਕੁਝਿਆ ਨਹੀਂ ਹੈ ਜੀ ਸਦਾ ਮਿੱਤਰ ਆਪੇ ਹੋਰ ਮਿਲ ਗਈ ਸਰਕਾਰਾਂ ਹੁੰਦਾ ਕਾਰਡ ਵੀ ਬਣਾਤੇ ਬਿਜਲੀ ਵੀ ਮੁਫਤ ਕਰਤੀ ਸਰਕਾਰਾਂ ਨੇ ਤਾ ਬੁੜਗਾਂ ਦਾ ਵੀ ਕੰਮ ਫ੍ਰੀ ਕਰਤਾ ਰੋਡ ਵੇ ਤੇ ਆਪਾਂ ਨੇ ਮੱਕੇ ਸਾਪ ਦਸ ਗਿਆ ਇਹਨੂੰ ਨਹੀਂ ਕਰਦੇ ਫ੍ਰੀ ਦੇ ਦੇਂਗੇ ਦੇ ਦੇਂਗੇ ਬੇਸਾਂਸਰ ਦੇ ਦੇਂਗੇ ਆਪਾਂ ਬੰਦ ਕਰਨੀ ਨਹੀਂ ਫਿਰ ਸਰਕਾਰਾਂ ਨੂੰ ਨਹੀਂ ਚਾਹੀਦਾ ਇਧਰ ਸਾਡੇ ਗਰੀਬਾਂ ਬਾਰੇ ਵੀ ਸੋਚੋ ਜਿਹੜੇ ਹੀਰਾ ਮਿਲਦੇ ਆ ਕੋਕ ਕੂਕ ਨਹੀਂ ਮੇਰੀ ਸੁਣ ਲੈ ਗੱਲ ਪਾਣੀ ਨਾਲ ਚੱਲੂਗੀ ਪੈਸੇ ਤਾਂ 20 ਆ ਸਾਰੇ ਤੁਹਾਨੂੰ ਉਪਰ ਨੂੰ ਝਾਗਦਾ ਦੋ ਮਿੰਟ ਚੱਕ ਲਈਂ ਕਿਹੜਾ ਫਾਇਦਾ ਲੈ ਵੇਖ ਲੈ ਕਿੱਟ ਭੋਂਦਾ ਵੇਖ ਲੈ ਰਹਿੰਦੇ ਰਹਿੰਦੇ ਐਂ ਕਰ ਆਪੋ ਉੱਥੇ ਚੱਲਦੇ ਆਂ ਜੇ ਫਿਰ ਕੱਸੀ ਤੋਂ ਭਰ ਲੈਨੇ ਡੋਲੂ ਆਹ ਬਾਈਕ ਕੋਲ ਡੋਲੂ ਲੈ ਕੇ ਚੱਲ ਯਾਰ ਡੂੜ ਘੰਟਾ ਅੱਗੇ ਹੋ ਗਏ ਲੇਟ ਆਂ ਅੰਡੇ ਦਾ ਫੜ ਲੈਣਾ ਮੈਂ ਓ ਯਾਰ 20 ਆ ਦੇ ਲਿਆਉਣੇ ਆ ਡੂ ਡਾਂਡਾ ਆਉਣਾ ਤੂੰ ਲੈ ਆ ਜਾ ਕੇ ਹੈ ਫਿਰ ਉਹੀ ਗੱਲ ਕਰ ਲੈਣਾ ਉਹ ਤੂੰ ਕੋਈ ਧਾਰ ਨਹੀਂ ਕਰਦਾ ਤੂੰ ਜਾ ਲੈ ਆ ਯਾਰ ਤਰੀ ਆ ਜੂਗੀ ਭੱਜ ਕੇ ਜਾ ਭੱਜ ਕੇ ਜਾ ਯਾਰ ਭੱਜ ਕੇ ਲੈ ਆ ਉਹ ਮੇ ਲੜੀ ਜਾਂਦੇ ਆ ਉਹ ਮੈਨੂੰ ਨਾਲ ਤਾਂ ਗੰਡੇ ਨਹੀਂ ਦੇਣੇ ਉਹਨੇ ਉਹ ਤੂੰ ਦੇ ਭਾਈ ਇਹ ਇੰਕੇ ਰਾਂ ਅੰਡੇ ਤੇ ਹੀ ਹਰ ਦੋ ਫਟਾਫਟ ਕਰ ਦੇ ਯਾਰ ਅੱਗੇ ਨਾ ਲੇਟ ਆ ਉਹ ਬੰਦੇ ਡਿੱਕੀ ਜਾਂਦੇ ਆ ਮੈਨੂੰ ਆ ਜਾ ਆ ਜਾ ਆ ਜਾ ਛੇਤੀ ਬੱਸ ਤੁਸੀਂ ਆਪ ਵੀ ਕਰ ਲਾਂਗੇ ਬੱਸ ਮੁਹਾਵੇ ਚ ਪਾ ਦੇ ਯਾਰ ਉਹ ਇਡੀ ਕੀ ਖੇਲ ਖੇਲਦੇ ਛੱਲਣੂ ਕੀ ਸੀ ਬਾਈ ਚੱਲ ਮਾਰ ਦੇ ਦੋ ਦੋ ਪੀਸ ਇਹਨਾਂ ਦੇ ਆਪਣੇ ਨੂਨਾਂ ਦੀ ਖੂੜੀ ਕਿਹੜੀ ਆ ਚੱਕ ਕੇ ਮੈਂ ਪਾ ਲੈਂਦਾ ਉਹਨੇ ਵਿੱਚ ਉਹ ਆਇਆ ਛੇਤੀ ਵੱਡਾ ਪੋਣਾ ਪੈ ਕਿੱਧਰ ਮਰ ਗਿਆ ਆਉਣਾ ਭਰਾਵਾ ਖਾਲੀ ਲਵਾ ਪਈ ਆ ਭਰਤਾ ਲੈਣ ਦੇ ਇੰਨੀ ਨਾਲ ਯਾਰ ਕਾਲੀ ਕਰਿਆ ਕਰੋ ਚੱਲਣ ਤੇ ਅਕਟੈਂਡ ਤਾਂ ਲੱਗਦਾ ਹੀ ਆ ਓਏ ਆਇਆ ਗਾ ਟਰੱਕ ਭੇਜਾਂ ਹੁਣ ਤੈਨੂੰ ਭਰਨ ਵਾਸਤੇ ਦੱਸ ਹੈ ਉਦੋਂ ਚੱਕਣਾ ਉਦੋਂ ਤੂੰ ਸਾਫਤਾ ਅੰਡਾ ਚੱਕਣ ਤੱਕ ਜਾਏਗਾ ਤੂੰ ਆ ਜਾ ਯਾਰ ਛੇਤੀ ਉਧਰੋਂ ਟਾਈਮ ਬਹੁਤ ਹੋਇਆ ਪਿਆ ਹਾਂ ਸਕਦਾ ਦੋਵੇਂ ਤੂੰ ਹੀ ਖਾ ਜਾਏਗਾ ਆਈ ਬੱਕ ਦੇ ਯਾਰ ਇਹ ਚੂਨ ਚੱਲ ਕਰ 2 ਘੰਟੇ ਹੋ ਗਏ ਲੇਟ ਹੋਏ ਆ ਚੱਲ ਚੱਲ ਹੁਣ ਤੁਹਾਨੂੰ ਆ ਬਾਈ ਨੂੰ ਨਾ ਉਹ ਤਾਂ ਕੀੜੇ ਕੂੜੇ ਮਰ ਜਾਂਦੇ ਬਾਈ ਤੈਨੂੰ ਗਾਣਾ ਸੁਣਾ ਆ ਬਹੁਤ ਗਾਣਾ ਸੁਣਾ ਦਿਚੋ ਪੀ ਦੀ ਲੈ ਤਾਉਦੋਂ ਅੱਖ ਤੇ ਵੀ ਦਾ ਨੂੰ ਪਤਾ ਲੱਗਿਆ ਆ ਪਕੜਾ ਪੈਗ ਲਾਇਆ ਉਹ ਗਲਾਸ ਚ ਲੈ ਆਇਆ ਕਿ ਕਿੱਥੇ ਆ ਕੰ ਭੁੱਲਦਾ ਆ ਤਾਂ ਦੁਪਹਿਰ ਦੇ ਮੇਰੀ ਜੇਬ ਚ ਉਹ ਪਤਾ ਨਹੀਂ ਕਿੱਥੇ ਮਰਿਆ ਹਾਲਤ ਕਰਨੀ ਆਇਆ ਯਾਰ ਲੈ ਉਹ ਭਰਾਵਾ ਕਰਤਾ ਦਾ ਹੱਲ ਉਹ ਤਾਂ ਹੀ ਤਾਂ ਹੀ ਨੇ ਘੰਟਾ ਲਵਾਤਾ ਉਹਦਾ ਘਰ ਵਾਲਾ ਨਹੀਂ ਜਾਂਦਾ ਸੀਗਾ ਕੋਲੋਂ ਚੱਕ ਕੇ ਖਾਏਗਾ ਖਾਣਾ ਨਹੀਂ ਕੋ ਕੋ ਕਹਿੰਦੇ ਬਾਲਟੀ ਉਹ ਕੱਲੇ ਵਿਚਾਰੇ ਨੇ ਬੁੱਕਾਣਾ ਨਾਣਾ ਬੂਗਾ ਹੁਣਾਂ ਨੂੰ ਬੁੱਕਾਣਾ ਨਾਣਾ ਹੋਰ ਮਜ਼ਾ ਉਹਨੇ ਪਾਣੀ ਦਾ ਬੰਦੋਬਸਤ ਕਰਤਾ ਆਪਾਂ ਨੂੰ ਮੈਂ ਵੀ ਪਰਮਾਤਮਾ ਭਾਣਾ ਕਰੇ ਹੱਥ ਭਾਲੇ ਡੇਗਣਾ ਪਵੇ ਡਲਦੀ ਐਵੇਂ ਮਹਿੰਗੀ दारू ਆ ਇਹ ਕੂੰਦਾਰ ਲੈਂਦੀ ਅੱਜ ਡਲ ਗਿਆ ਮੇਰੇ ਇਹ ਮੇਰਾ ਜਿਆਦਾ ਪੈਗਾ ਜਾਏ ਕੋਈ ਨਾ ਬਰਾਬਰ ਕਰਦਾ ਕਰਦਾ ਮੇਰਾ ਪੈਗ ਵੱਡਾ ਨਾ ਕਰਦੀ ਮਾ ਦਾ ਪਹਿਲੇ ਗਿੱਟੇ ਛਲਾਈ ਬਠਾ ਇੰਨੀ ਕਿਉਂ ਪਾਤੀ ਮੋٹے ਮੋٹے ਲਾਓ ਤੇ ਪਹਿਲਾਂ ਹੀ ਲੇਟਾਂ ਹੋਰ ਅਗੜੇ ਤਾਂ ਮਾਰੀਏ ਗੀਚੀ ਜਿ ਵਜੂਗਾ ਨਾ ਵੱਡਾ ਪੈਗਾ ਉਹ ਪਾਣੀ ਭੁੱਲ ਗਏ ਭੁੱਲ ਗਏ ਇੰਨੀ ਛੇ ਵੇਲਾ ਹੀ ਭੁੱਲੇ ਬੈਠੇ ਸੀਗੇ ਉਹ ਕਾਲੀ ਕਾਲੀ ਚ ਜਾਂਦੇ ਆਏ ਐਨ ਵੀ ਗੋਲਾ ਕਰੇ ਮੋੜ ਕੀ ਲੈ ਕੇ ਜਾਣਾ ਗੋਲਾਂਗੇ ਗੋਲਾਂਗੇ ਜੀਸ ਉਪਰ ਆਵਾ ਉਹਦੇ ਬਿਨਾ ਤਾਲੂਆ ਸੁਖਾ ਬੜਾ ਜੰਦਰ ਦਾ ਜਾਣਦੇ ਪਤੰਦਰਾ ਅੱਗੇ 2 ਘੰਟਿਆਂ ਨੂੰ ਲੇਟ ਕਰਾਤਾ ਮੈਂ ਤਾਂ ਨੰਗਾ ਨਹੀਂ ਉਹ ਨਜ਼ਰ ਲਾਵੀ ਮਤਰਾ ਚੱਕੋ ਅੱਜ ਦਾ ਪਤੰਦਰਾ ਇਹ ਆਂਡਿਆਂ ਨਾਲ ਹੀ ਸਾਰਨਾ ਪਿਆ ਆਂਡੇ ਗੜਾ ਆਪਾਂ ਟਰੱਕ ਲੈ ਕੇ ਆਏ ਆ ਉਹ ਹੈ ਤਾਂ 20 ਦੇ ਆ ਝੁੱਡੂ ਨਹੀਂ ਲੈ ਕੋਈ ਨਾ ਜਿੱਦੇ ਟੈਂਡਰ ਖੁੱਲ ਗਿਆ ਤੇ ਉਹਦੇ ਭਲਾ ਦੀ ਤੂੰ ਡੱਬਾ ਲੈ ਲਈ ਯਾਰ ਕੁੱਲੂ ਜਨ ਮੰਗ ਕੇ ਦਰੂ ਵੀ ਨਾ ਆ ਗੱਲਾਂ ਕਰਦਾ ਉਹ ਤੂੰ ਰਹਿੰਦਾ ਕਰ ਰਹਿੰਦਾ ਕਰ ਇਹ ਤੇਰੇ ਕੋਲ ਦੋ ਕੁੱਟਾ ਤੇਰੀਆਂ ਗੰਗਾਂ ਨਹੀਂ ਐਵੇਂ ਲੰਡੂ ਜਿਹਾ ਨਾ ਮਾਰ ਪਗਲਾ ਓਏ ਯਾਰ ਗਲਾਰੀ ਨਾ ਡਾਉ ਚੱਲ ਤੂੰ ਪਗਲਾ ਯਾਰ ਤੂੰ ਵੀ ਨਬਲ ਲੈ ਪਾਣੀ ਪਾ ਤੜਾ ਤੂੰ ਅੱਗ ਹੋ ਗਿਆ ਤੀਜਾ ਤੇ ਬੋਤਲ ਵੀ ਗਈ ਤੇ ਮੇਰਾ ਤਾਂ ਬਣਿਆ ਕੁਛ ਨਹੀਂ ਮਿੱਤਰਾ ਤੇਰੇ ਜ਼ਬਲੰਦ ਸਾਫਦੀ ਬੋਤਲ ਡੋਲ ਦੇ ਤੇ ਰਹਿਣੀ ਬੰਦ ਅੱਜ ਬੈਠਾ ਰਿਆ ਪਤਾ ਨਹੀਂ ਕਿ ਸਟੀਲ ਦਾ ਲੀਵਰ ਲਵਾਈ ਬੈਠਾ ਤੂੰ ਭਰਾਵਾ ਚਲੋ ਜੀ ਲੋ ਖਾਲੀ ਕਰਤੀ ਗਾਲੀ ਖਾਲੀ ਕਰਨੀ ਆ ਯਾਰ ਸਰੀਰੀ ਪੈ ਚਲੋ ਲੋ ਵੀ ਮਿੱਤਰਾਂ ਖਤਮ ਹੋ ਗਿਆ ਕੱਲੇ ਢ ਘਾਰ ਹੀ ਰਹਿ ਗਏ ਪੱਲੇ ਤੇ ਸਰੀਰ ਨਹੀਂ ਬਣਿਆ ਹੱਥ ਦਾ ਤਰੀ ਕੰਬੀ ਜਾਂਦੇ ਆ ਹਜੇ ਤੱਕ ਸਰੀਰ ਨਹੀਂ ਬਣਿਆ ਪਤਾ ਨਹੀਂ ਕਿਹ ਹੈ ਜਸ ਸਰੀਰ लास्ट ਹੀ ਹੈ ਸਰੀਰ ਜ ਬਣਿਆ ਬਣਿਆ ਚੱਲ ਗਏ ਖਤਮ ਕਰ ਗਿਆ ਵੈਰਾ ਆ ਚਲੋ ਆਪਣਾ ਮੇਲੇ ਕਾਲ ਸਾਲ ਕਰਵਾ ਚੱਲਗੇ ਉਹ ਤਾਂ ਤੂੰ ਬਤਾਉ ਲੈਣੇ ਆ ਮੇਲੇ ਉਪਰੇ ਜਿੱਕੇ ਮਰੀ ਜਨਾ ਪਕਾਈ ਨਹੀਂ ਜਿਹੜੀ ਗੌਰ ਤੂੰ ਠੇਕੇ ਦੇ ਕੀ ਸੀ ਸਹਰਾ ਲਈ ਕੁਝ ਫਰੀ ਕੁਝ ਨਹੀਂ ਯਾਰ ਆਪਣੀ ਦਾਰੂ ਨਭਰੀ ਤੂੰ ਨਾ ਸਨ ਪੜਵਾ ਦੇਗਾ ਮੇਰੇ ਨਾਲ ਆਜ ਦੇ ਮਰੀ ਜਨਾ ਆਂਡਾ ਲੈ ਤੂੰ ਹਾਂ ਅੰਡਾ ਨਹੀਂ ਪੜ ਬੰਦਾ ਸਨ ਨਤਰੀਏ। ਈਰੇ ਲੈ ਯਾਰੇ ਸ਼ਰਾਬੀ ਹੋ ਗਿਆ। ਅੰਡੇ ਦਾ ਬਹੁਤ ਰਹੀ ਯਾਰ ਅੱਜ ਹਨਾ। ਹਾਂ ਹਾਂ ਹਾਂ। ਮਿੱਟੀ ਦਾ ਤੇਲ ਨਾਸਾਂ ਨੂੰ ਲਾਉਣਾ ਮੁਗਲ ਹੋਇਆ। ਤੇਰੀ ਆਹੀ ਗੱਲਾਂ ਬੱਸ। ਆ ਪੈਗ ਲਾ ਲੈਨੇ ਲੰਡੂ ਜੇ ਫੁੱਦੂ ਜੀਆਂ ਗੱਲਾਂ ਕਰੀ ਇਹਨੇ ਨੇ। ਆ। ਚਲੋ ਯਾਰ। ਆਪਾਂ ਮੇਲੇ ਕੋਲ ਸੌ ਕਰੂ ਤੇ ਲੱਗੇ। ਉਹ ਤੋਂ ਨੂੰ ਆਪਣੇ ਯਾਰੀ ਸੌ ਲੱਗੇ। ਔਰ ਤੂੰ ਕਿਉਂ ਸਾਨੂੰ ਤਰ ਕੇ ਚੱਲਾਂਗੇ ਭਈ ਹੁਣ ਉਹਨਾਂ ਸੈਟਸ ਬਲੇ ਆਈਆਂ। ਮਰਨਾ ਹੀ ਪੈਣਾ ਇਹਦੇ ਮੰਦਰ ਪੈ ਨਹੀਂ ਆਣਾ ਯਾਰ ਮੈਂ ਤਾਂ ਚੱਲਿਆ ਨਹੀਂ ਚੱਲ ਚਲਦੇ ਆ ਉਧਰ ਨਾਲ ਕੋਈ ਹੀਰੇ ਬੱਕਰੇ ਅੰਗਾ ਲੈਣੀਆਂ ਨੇ ਓਏ ਚੱਲ ਆਪਾਂ ਯਾਰ ਬੰਦਾ ਨਹੀਂ ਹੀਰੇ ਚੱਲ ਆਪਾਂ ਤਾਂ ਇਹੀ ਕਹਣਾ ਯਾਰ ਕਿ ਬਸ ਕੋਈ ਨਹੀਂ ਚੱਲ ਹੀਰੇ ਓਏ ਸ਼ਰਾਬੀ ਹੋ ਗਿਆ ਅੰਡਾ ਦਾ ਖਾਲਾ ਆਪਦਾ ਭੁੱਲ ਗਿਆ ਐਂ ਤਾਂ ਹੀ ਆਉਂਦੇ ਨਾ ਮੇਲ ਟੀਐਮਐਲ ਨੂੰ ਾਂਡਾ ਖਾਦਾ ਨਹੀਂ ਆਂਦਾ ਉਹਦੇ ਸਾਫ ਕੋਲੇ ਗੱਲਾਂ ਕੀ ਕਰੇਗਾ ਪਹੀਰੇ ਆਪਣੀ ਯਾਰੀ ਦੀ ਸੌਹ ਪਾਤੀ ਉਹ ਗਲਾਸੀਆਂ ਵੀ ਚੱਕ ਲੋ ਕੱਲ ਨੂੰ 5 ਰੁਪਏ ਲਾਉਣੇ ਪੈਣਗੇ ਆ ਤਾਈ ਦਾ ਜੱਗ ਵੀ ਬਣਾਉਣਾ ਹੋਰ ਚਾਹੀ ਗਾਲਾ ਗੱਡੇ ਕਰ ਲਾ ਗੱਠੇ ਫਿਰ ਕਰ ਲੋ ਕ ਓਏ ਆਂਡਾ ਖਾਲਾ ਓਏ ਆਈ ਜਾ ਤੂੰ ਕਰੇਗਾ ਉਹਦੇ ਗੱਲ ਹਾਂ ਆ ਜਾ ਤਾਂ ਹੁਣ ਚੱਲੇ ਆ ਨਾ ਐਮਐਲਏ ਨਾਲ ਇੱਕ ਵਾਰ ਸਾਕ ਕਰਕੇ ਮੁੜਨਾ ਆਪਾਂ। ਬੈਠ ਗਿਆ। ਹਾਂ ਚਲੋ। ਓਏ ਚੱਕਰ ਜਿਹਾ ਤੋਂ ਹੀ ਜਾਂਦੇ ਆ ਕਿ ਤੇਜ਼ ਬਹੁਤ ਸੀ दारू। दारू ਤੇ ਹੀ ਸੀ ਨਹੀਂ ਐ ਕਰੋ। ਐ ਕਰੋ। ਅੱਗੋਏ ਤੇ ਨਜ਼ਰ ਜੀ ਦਰਵਾਜ਼ਾ। ਸੁਣੋ ਐਮਐਲਏ ਬਾਈ ਘਰੇ ਹੋਣਾ। ਹੋਊਗਾ। ਕਰੇ ਆ। ਚਲ ਮੋਟਰਸਾਈਕਲ ਚੱਲ। ਚੱਕ ਚੱਲ ਗਏ। ਚਲ। ਉਧਰ ਕੀ ਜਲ ਵੜਦਾ ਕਾਇਦੇ ਉੱਤੇ ਚੜਜੂ। ਮੈਂ ਚੜਜੂ। ਓ ਟੋਪੀ ਦਾ ਲੈ ਲੈ। ਉੜ ਲੈ ਲਾਂਗੇ। ਚੱਲ ਬਾਈ ਮੈਂ ਮਗਰ ਬਾਈ ਯਾਰ ਅਗਲਾ ਜੇ ਤਾਂ ਆਪਾਂ ਅਹੀਂ ਕੱਲ ਨੂੰ ਆਹੀ ਵਰਤਨੇ ਆ ਓਏ ਕਿੱਧਰ ਗਿਆ ਓਏ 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 ਤੁਰ ਗਿਆ ਨਾ ਉਹ ਓਏ ਯਾਰ ਕੋਈ ਨਹੀਂ ਕੋਈ ਮਰ ਗਿਆ ਨਹੀਂ ਤੁਰ ਗਿਆ ਵੜਦਿਆ ਚੱਲ ਯਾਰ ਉਹ ਸਲਾਹ ਕਰਦਾ ਰਹਿਣਾ ਜੀ ਪੁੰਮੇ ਉਹ ਸਦਾ ਨਾਲ ਜਿਹੜਾ ਸਰਦੀ ਓਏ ਨਹੀਂ ਹੁੰਦਾ ਕੋਈ ਯਾਰ ਲੋਕੀ ਦਾ ਨੇ ਐਮ ਐਲ ਐ ਮਹਿਲ ਪਾ ਕੇ ਹਵਾਜੋ ਜਾਂਦੇ ਆ ਥੱਲੇ ਮਹਿਲ ਸੜਕੇ ਪਤੰਦਰ ਚਵਾਰੇ ਤੇ ਬੈਠ ਲੈ ਦੱਸ ਓ ਚਲੋ ਚੜੋ ਯਾਰ ਥਿਰੇ ਤਿਆਨਾ ਬਾਈ ਨੂੰ ਵੜ ਤੂੰ ਚੱਲ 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 ਗੱਲ ਤੂੰ ਕਰੇਗਾ ਕਿ ਮੈਂ ਬਾਈ ਫਿਰੂਗਾ ਗੱਲ ਅੱਬਾ ਜੜੀ ਬੋਲ ਪਈ ਓ ਠਾਰ ਜਾ ਪਤੰਦਰ ਦਾ ਮਾ ਬਾੜ ਪਹਾੜਾਂ 'ਚ ਬੈਠਾ ਚੱਲ ਓਏ ਯਾਰ ਹੀਰੇ ਦੂਣਾ ਢੱਕ ਵੀ ਬਾਈ ਨਹੀਂ ਦੇਖਦਾ ਮੈਂ ਨਹੀਂ ਦੇਖਦਾ ਆਦਾ ਵਾਦੀ ਛੱਡ ਜਾ ਜਾਨੇ ਓ ਤੂੰ ਦਾ ਓਏ ਮੁਸਕਾੜੀ ਬੁਲਾਦਾ ਯਾਰ ਆ ਕਿਨੇ ਮੇਰਾ ਛੋਟੇ ਜੋ ਵੀ ਕੀ ਪ੍ਰੋਗਰਾਮ ਕੱਲ ਤੇ ਬਹੁਤ ਆ ਯਾਰ ਹਣਾਂ ਹਾਂ ਜੀ ਅੰਨ ਜੀ ਕੱਲ ਨੂੰ ਚੰਡੀਗੜ੍ਹ ਵੀ ਜਾਣਾ ਆਪਾਂ ਤੇ ਕਿਵੇਂ ਕਰੀਏ ਪ੍ਰੋਗਰਾਮ ਖਾਸ ਕਿੰਨੇ ਗੱਦੇ ਵਿੱਚੋਂ ਪ੍ਰੋਗਰਾਮ ਟੋਟਲ ਕਿੰਨੇ 12 12 ਪ੍ਰੋਗਰਾਮ ਦੇਖਿਆ ਜਾਂਦਾ ਸਾਰੇ ਖਾਸ ਹੈ ਜੀ ਹਾਂ ਤੇ ਜਾਣਾ ਵੀ ਜ਼ਰੂਰੀ ਬਣਦਾ ਆਪਾਂ ਚੰਡੀਗੜ੍ਹ ਵੀ ਜ਼ਰੂਰੀ ਹੈ ਮੁੜ ਕੇ ਵੇਖੋ ਜੀ ਪ੍ਰੋਗਰਾਮ ਵੀ ਖਾਸ ਹੈ ਤੇ ਜਾਣਾ ਹੀ ਬੜਾ ਗਾਂ ਨੂੰ ਵੋਟਾਂ ਵੀ ਲੈਣੀ ਆਪਾਂ ਹੂੰ ਇਹ ਲੋਕ ਗੁੱਸੇ ਵੀ ਪਤਾ ਮੜੀ ਜਿਹੜਾ ਮੈਂਟ ਇਹਦਾ ਮੈਂਟਸ ਕਹਿ ਦਿੰਦੇ ਆ ਵੀ ਐਮਐਲਏ ਦੀ ਹਵਾ ਖਰਾਬ ਹੋ ਗਈ ਹਵਾ ਖਰਾਬ ਹੋ ਗਈ ਜੀ ਲੋਕ ਗੱਲਾਂ ਮਨਣ ਕੇ ਮੈਂਟ ਮਾਰਦੇ ਜੀ ਤੁਸੀਂ ਐ ਕਰੋ ਵੀ ਉਧਰ ਵੀ ਸੈਟਿੰਗ ਕਰੋ ਤੇ ਤੋਂ ਪਾਸੇ ਸੈਟਿੰਗ ਕਰੋ ਤੇ ਜਾਦਾ ਭਰਾਇ ਕਰੀਏ ਜਿਹੜੇ ਇਹਨਾਂ 12 13 ਦੇ ਵਿੱਚੋਂ ਜਿਹੜੇ ਮੇਨ ਮੇਨ 2 4 ਹੈਗੇ ਜਾਂਦਾ ਹਾਂ ਜਿੰਨਾਂ ਮਗਰ ਵੋਟਾਂ ਹੈਗੀਆਂ ਵਧੀਆ ਹਾਂਜੀ ਓਕੇ ਓਕੇ ਜਿਹੜੇ ਉਹ ਲੰਡੋ ਪੰਜੂ ਕਾਰਡ ਉਹ ਛੱਡ ਦਿਆਂਗੇ ਜਿਹੜੇ ਮਨ ਉਹ ਭੋਗ ਭਾਗ ਦੇ ਉੱਥੇ ਫਰਜ ਉਹ ਛੱਡ ਦਿਆਂਗੇ ਆਪਾਂ ਭੇਜ ਦਿਆਂਗੇ ਬੰਦਾ ਕੋਈ ਜਿਹੜੇ ਚੰਗੇ ਤੁਸੀਂ ਉੱਥੇ ਕਰੋ ਜੈ ਸ਼ੋਕ ਸ਼ੋਕ ਮਾਤਾ ਪਈ ਦਿਆਂਗੇ ਹਾਂਜੀ ਜੀ ਜੀ ਜਿਹੜਾ ਜਿਹੜੇ ਦੋ ਤਿੰਨ ਜਿਆਦਾ ਖਾਸ ਹੈ ਹਾਂਜੀ ਹਾਂਜੀ ਠੀਕ ਹੈ ਜਿੰਨਾਂ ਮਗਰ ਕੋਈ 2 2 4 400 ਵੋਟ ਪੈਂਦੀ ਹੈ ਯਾਰ ਇਹਨਾਂ ਕੋਲੇ ਆਪਾਂ 5 5 ਮਿੰਟ ਲਾ ਚੱਲਾਂਗੇ ਓਕੇ ਸਰ ਚਿੱਤਰ ਖਾ ਲੇਗਾ ਸਾਬ ਜੀ ਆਹ ਤੋਂ ਪਰ ਵੀ ਬਾਹਰ ਕਾ ਦਾ ਰੋਲਾ ਪੁੱਤ ਦੇਖੀ ਆਬ ਜੀ ਸਸਰੀ ਗਾਲ ਜੀ ਸੋਦਰੀ ਗਾਲ ਬਾਈ ਸਾਬ ਨੂੰ ਮਿਲਣਾ ਜੀ ਆਪਣਾ ਹੀ ਪਈ ਜਾਂਦੇ ਕੌਣ ਪੁੱਤ ਐਮਐਲਏ ਸਾਹਿਬ ਸ਼ਰਾਬੀ ਜੀ ਆਏ ਸ਼ਰਾਬੀ ਕਿੱਲੇ ਜਾਂ ਖਾਂਜੀ ਹੈਗੇ ਹੀ ਤੰਨੇ ਨੇ ਜੀ ਉਹ ਬਲਾਲਾ ਪੁੱਤ ਬੋਟਾਂ ਨੇੜੇ ਐ ਮੁਰਕੇ ਨਾ ਸੁਣੀ ਤਾਂ ਇਹ ਮੁਰਕੇ ਆਕੜ ਜਾਂਦੇ ਹੁੰਦੇ ਲੋਕੇ ਹਾਂਜੀ ਬਲਾਲਾ ਕੋਈ ਨਹੀਂ ਦਫਾ ਕਰਦੇ ਗਲਾਦੇ ਕਿ ਮਗਰੋਂ ਬਲਾਲਾ ਸਤਿ ਸ੍ਰੀ ਅਕਾਲ ਜੀ ਹੁਣ ਪ੍ਰੋਮਾਨ ਸੀ ਦਾ ਫਾਇਦਾ ਹੀ ਚੱਕਦੇ ਨਾ ਤੁਸੀਂ ਯਾਰ ਐ ਇਥੇ ਬੇਨਤੀ ਲੈ ਕੇ ਆਏ ਆ ਜੀ ਯਾਰ ਤੁਹਾਡੇ ਚੁਣੇ ਹੋਏ ਆ ਜੇ ਸੱਚੀ ਮੁੱਸੀ ਜੇ ਤੁਸੀਂ ਐਮਐਲਏ ਬਣਾਤਾ ਨਾ ਤਾਂ ਇਹ ਸੋਚੀਦਾ ਵੀ ਯਾਰ ਬੰਦਾ ਨਾ ਐ ਨਾ ਕੋਈ ਕਹਦੇ ਵੀ ਹਵਾ ਖਰਾਬ ਹੋ ਗਈ ਦਿਮਾਗ ਖਰਾਬ ਹੋ ਗਿਆ ਅਸੀਂ ਹਰੇਕ ਬੰਦੇ ਨੂੰ ਮਿਲਦੇ ਆਂ ਕਾਲੇ ਮੁੰਡੇ ਨੇ ਦੱਸਤਾ ਵੀ ਆਂ ਦਾ ਸ਼ਰਾਪ ਦਿੱਤੀ ਵੀ ਥੋੜਾ ਤਰੀਕਾ ਕੋਈ ਮਿਲਦਾ ਯਾਰ ਘਰੇ ਜਾਓ ਫਰ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਕਿ ਸਰਕਾਰ ਨਸ਼ਾ ਨਹੀਂ ਬੰਦ ਕਰਦੀ ਹੁਣ ਤਿੰਨੇ ਨੌਜਵਾਨ ਆ ਤੁਸੀਂ ਵੇਖਣ ਨੂੰ ਹੁਣ ਸਰਕਾਰ ਘਰ ਘਰ ਜਾਵੇ ਕਹਿਣਾ ਹੱਥੇ ਪੰਜਾਬ ਜੀਓ ਦਾ ਨਹੀਂ ਨਹੀਂ ਤੁਸੀਂ ਯਾਰ ਤਿੰਨੇ ਜਾਂਗੇ ਜਾਂ ਤੁਸੀਂ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਡੱਕ ਕੇ दारू ਨਾਲ ਤੁਸੀਂ ਦਫਤਰ ਆ ਗਏ ਮੈਂ ਫਿਰ ਵੀ ਮੈਂ ਕਹ ਸਿਕਿਉਰਟੀ ਨੂੰ ਮੈਂ ਕਹਿ ਜਾ ਰਿਹਾ ਬੇਨਤੀ ਕਰਨ ਆਏ ਆ ਜੀ ਉਹ ਬੇਨਤੀ ਬਾਅਦ ਕਰੀ ਬਈ ਇਧਰ ਆ ਕੇ ਸੁਣ ਇਧਰ ਬੈਠ ਇੱਥੇ ਬੈ ਕੇ ਗੱਲ ਕਰ ਇਧਰ ਆ ਜਾ ਉਹਨੂੰ ਪਿਠਾ ਲਓ ਯਾਰ ਇਹ ਤਾਂ ਤੁਸੀਂ ਠੀਕ ਹੋ ਮੈਂ ਇਧਰ ਬਿਠਾਓ ਇਹਨੂੰ ਨਾਲ ਦੱਸ ਕੀ ਸਮੱਸਿਆ ਹੈ ਹਾਬੜਾ ਤੂੰ ਦੱਸ ਪਹਿਲਾਂ ਤੇਰਾ ਕੀ ਕੰਮ ਹੈ ਮੈਂ ਤਾਂ ਹੀ ਨੌਕਰੀ ਲੈਣ ਆਇਆ ਮੇਰੇ ਪੁੱਤ ਨੌਕਰੀ ਮੇਰਾ ਕਿਹੜਾ ਨੌਕਰੀਆਂ ਵਾਲਾ ਦਫ਼ਤਰ ਹੈ ਮੈਂ ਤਾਂ ਥੋੜਾ ਚੁਣਿਆ ਹੋਇਆ ਨਹੀਂ ਵੋਟਾਂ ਤੋਂ ਨਹੀਂ ਪਾਈਆਂ ਨੇ ਨਹੀਂ ਵੋਟਾਂ ਤੋਂ ਪੰਜ ਕਿੰਨਾ ਪੜਿਆ 12ਵੀਂ 12ਵੀਂ ਕਰਦਾ ਕੀ ਕਰ ਲਈ ਕਰ ਲਈ ਅੱਛਾ ਪਲੱਸ 2 ਕਰ ਲਈ ਹੈ ਹਾਂਜੀ ਤੇ ਫਿਰ ਪੁੱਤ ਗਾਂ ਦਾਖਲਾ ਲੈ ਹੈ ਤਾਂ ਛੋਟਾ ਜਿਹਾ ਹੈਗਾ ਤੂੰ ਇਹ ਤਾਂ ਨੌਕਰੀ ਦੇ ਲੈ ਗਾਂ ਦਾ ਜੇ ਪੜਾਈ ਕਰਨੀ ਕੋਈ ਤੇ ਪੁੱਤੋਂ ਉਮਰ ਕਿੰਨੀ ਹੈ ਉਮਰ ਹੈ ਜੀ 17 ਸਾਲੀ ਅਧਿ 17 ਪੁੱਤ ਜੀ 18 ਦਾ ਹੋਣਾ ਫਿਰ ਆਏ ਹੁਣ ਮੁੜ ਕੇ ਤੁਸੀਂ ਆ ਕੇ ਜਾਂਦਾ ਵੀ ਸਾਨੂੰ ਐਮਐਲਏ ਨੌਕਰੀ ਲਵਾਉਂਦਾ ਸਾਨੂੰ ਮੰਤਰੀ ਨੌਕਰੀ ਨਹੀਂ ਲਵਾਉਂਦਾ ਪਤਾ ਪਤਾ एलिਜੀਬਲ ਤਾਂ ਚਾਹੀਦਾ ਨਾ ਤੈਨੂੰ ਘਰ ਦੇ ਨੇ ਭੇਜਿਆ ਵੀ ਨੌਕਰੀ ਵਾਸਤੇ ਗਏ ਕ ਐਮਐਲਏ ਸਰ ਨੂੰ ਨਹੀਂ ਨਹੀਂ ਮੈਂ ਤਾਂ ਆਪ ਹੀ ਆ ਗਿਆ ਜੀ ਆਪ ਹੀ ਆ ਗਿਆ ਹਾਂਜੀ ਅੱਛਾ ਵੋਟਾਂ ਮਾਜਾ ਕਰਕੇ ਤੇ ਪੁੱਤ ਤੂੰ 17 ਸਾਲਾਂ ਦਾ ਹੈ ਜੀ 17 ਸਾਲਾਂ ਦਾ ਨੌਕਰੀ ਮਿਲਦੀ ਹੈ ਦੀ ਸਰਕਾਰੀ ਦੀ ਹਾਂਜੀ ਘੱਟੋ ਘੱਟ 18 ਸਾਲਾਂ ਦਾ ਪੁੱਤ ਤੇ ਕੋਈ ਗੱਲ ਨਹੀਂ ਪੜ ਬੈਠਾ ਗ੍ਰੈਜੂਏਸ਼ਨ ਵਗੈਰਾ ਕਰ ਇੱਥੇ ਤੈਨੂੰ ਵੀ ਪਤਾ ਵੀ ਮਾੜਾ ਹਾਲ ਹੈ ਹਾਂਜੀ ਨੌਕਰੀਆਂ ਨੌਕਰੀਆਂ ਤਾਂ ਘਟਿਆ ਸਾਡਾ ਨੌਕਰੀਆਂ ਚ ਗ੍ਰੈਜੂਏਸ਼ਨ ਕਰ ਲੈ ਮੇਰਾ ਪੁੱਤ ਕੋਈ ਗੱਲ ਨਹੀਂ ਅਜੇ ਸਮਾਂ ਹੈਗਾ ਆਪਣਾ ਤੇ ਤੂੰ ਪੜ੍ਹਾਈ ਕਰਦਾ ਠੀਕ ਹੈ ਠੀਕ ਹੈ ਹੋ ਜੂਗੀ ਸੈਟਿੰਗ ਤੇਰੀ ਵਧੀਆ ਪੜ੍ਹਾਈ ਕਰ ਕੋਈ ਹੋ ਜੋਗੀ ਨੌਕਰੀ ਠੀਕ ਹੈ ਬਟਾ ਠੀਕ ਹੈ ਚਲੋ ਸਰ ਹੁਣ ਇਹਨਾਂ ਦੇ ਪਾਸੇ ਇਹਨਾਂ ਦੇ ਸੁਣੋ ਹਾਂ ਹੁਣ ਦੱਸ ਯਾਰ ਕੀ ਹੈ ਤੁਹਾਡਾ ਕੀ ਹੈ ਸਾਹਿਬ ਜੀ ਇੱਕ ਤਾਂ ਬੁੜੀਆਂ ਨੂੰ ਤੁਸੀਂ ਫ੍ਰੀ ਕੀਤਾ ਬੱਸਾਂ ਤੇ ਉਹ ਬੁੜੀਆਂ ਨੂੰ ਬੱਸਾਂ ਤੇ ਫ੍ਰੀ ਨਹੀਂ ਕੀਤਾ ਖਸਮਾ ਬੁੜੀਆਂ ਦਾ ਕਿਰਾਇਆ ਫ੍ਰੀ ਕੀਤਾ ਆਧਾਰ ਕਾਰਡ ਤੇ ਚਲੋ ਸਾਹਿਬ ਜੀ ਲਿਖੋ ਜੀ ਲਿਖ ਲਿਓ ਜੀ ਹੋਰ ਲਿਖ ਲਿਆ ਨੇ ਜੀ ਲਿਖ ਲਿਆ ਦੂਜਾ ਤੁਸੀਂ ਬਿਜਲੀ ਫ੍ਰੀ ਕਰਤੀ ਜੀ ਕਰਤੀ ਉਹ ਤੈਨੂੰ ਵੀ ਕੀਤੀ ਐ ਇਹਨੂੰ ਵੀ ਕੀਤੀ ਐ ਇਹਨੂੰ ਵੀ ਕੀਤੀ ਐ ਉਹ ਸਾਰਿਆਂ ਨੂੰ ਕੀਤੀ ਐ ਮਿਹਰਬਾਨੀ ਸਾਹਿਬ ਜੀ ਮਿਹਰਬਾਨੀ ਸਾਹਿਬ ਜੀ ਹੁਣ ਹੋਰ ਵੀ ਬਹੁਤ ਕੁਛ ਫ੍ਰੀ ਕੀਤਾ ਬਹੁਤ ਕੁਛ ਕੀਤਾ ਸਰਕਾਰ ਨੇ ਕੱਚੇ ਮੁਲਾਜ਼ਮ ਪੱਕੇ ਕਰਤੇ ਤੁਸੀਂ ਚਲ ਮਾੜਾ ਕਰਤਾ ਨਹੀਂ ਜੀ ਚੰਗਾ ਜੀ ਸਾਹਿਬ ਅੱਛਾ ਬਹੁਤ ਸਾਰੀਆਂ ਨੌਕਰੀਆਂ ਦੇਤੀਆਂ ਤੁਸੀਂ ਜੀ ਉਹ ਗਲਤ ਹੋ ਗਿਆ ਨਹੀਂ ਜੀ ਧੰਨਵਾਦ ਜੀ ਬਹੁਤ ਜਿਹੜੇ ਕੋਈ ਨਾਲੀਆਂ ਗਲੀਆਂ ਦਾ ਵੀ ਸਿਸੇ ਸਾਰੇ ਪੰਜਾਬ ਚ ਬਹੁਤ ਵਧੀਆ ਕੰਮ ਕੀਤਾ ਉਹ ਵੀ ਕੀਤਾ ਜੀ ਤੇ ਵਧੀਆ ਕੀਤਾ ਸਾਰਾ ਕੁਝ ਹੁਣ ਤੇਰਾ ਗਿਲਾ ਕੀ ਕਰੂ ਮਾਂ ਜੁਮਾ ਵੀ ਦਿੱਤਿਆਂ ਜੀ ਮੁੰਡਿਆਂ ਨੂੰ ਐ ਨਹੀਂ ਅਸੀਂਾਂ ਤੇ ਨਹੀਂ ਦਿੱਤਿਆਂ ਜੀ ਜਿਵੇਂ ਡੀਐਮ ਵੀ ਬਣਾ ਆਪਣੇ ਬੰਦੇ ਹਾਂ ਉਹ ਵੀ ਬਹੁਤ ਵੱਡਾ ਠੋਡੀ ਦੇਣਾ ਸਾਡੀ ਹੁਣ ਮੰਗੇ ਆ ਜੀ ਸਾਨੂੰ ਗਰੀਬਾਂ ਨੂੰ दारू ਦਾ ਤੁਸੀਂ ਕੀ ਕੀਤਾ ਕਿਉਂ ਨਹੀਂ ਫਾਇਦਾ ਅਸੀਂ दारू ਪੀਣ ਵਾਲੇ ਆ ਪੱਟੀਆਂ ਲਵਾ ਦੀਏ ਨਾ ਉੱਥੇਕੇ ਦੀ दारू ਸਸਤੀ ਕਰਾ ਦਿਓ ਜੀ ਹੁਣ ਅਸੀਂ ਬਹੁਤ ਔਖੇ ਆ ਨਹੀਂ ਹੁਣ ਜਿੰਨਾ ਕੁਛ ਤੂੰ ਗਣਾਤਾ ਵੀ ਕਿਰਾਇਆ ਫ੍ਰੀ ਕਰਤਾ ਨੌਕਰੀਆਂ ਦੇਤੀਆਂ ਬਿਜਲੀ ਫ੍ਰੀ ਕਰਤੀ ਕਿੰਨਾ ਕੁਛ ਕਰਤਾ ਬਹੁਤ ਬਹੁਤ ਪੁੱਛਦੇ ਹੋਰ ਨਹੀਂ ਧਿਆਨ ਚ ਉਹ ਤੂੰ ਚੜ ਗਈ ਤੈਨੂੰ ਹਣਾ ਤੇ ਪਰ ਤੂੰ ਐਂ ਦੇਖ ਵੀ ਤੁਸੀਂ ਅੱਜ ਤੱਕ ਐਮਐਲਏ ਵੇਖਿਆ ਉਹ ਜਿਹੜਾ ਥੱਲੇੋਂ ਪਤਾ ਲੱਗ ਜਾ ਸਿਕਿਉਰਿਟੀ ਤੋਂ ਵੀ ਦਰੂਪੀਤੀ ਵਾਲੇ ਮਿਲਣਾ ਆ ਤੇ ਤੁਹਾਨੂੰ ਮਿਲਣ ਦੀ ਇਜਾਜ਼ਤ ਨਹੀਂ ਨਹੀਂ ਜੀ ਬੋ ਕਹਿ ਸਕਦਾ ਸੀ ਨਾ ਵੀ ਮੇਰੇ ਸਾਹਿਬ ਜੰਨੀ ਕੜ ਗਏ ਨਹੀਂ ਜੀ ਬਹੁਤ ਮਿਹਰਬਾਨੀ ਸਾਹਿਬ ਹਾਂ ਹੁਣ ਦੱਸੋ ਤੁਹਾਡਾ ਤੁਸੀਂ ਮੇਰੇ ਤੋਂ ਹੋਰ ਕੀ ਚਾਹੁੰਦੇ ਹੋ ਬਿਜਲੀ ਤੁਹਾਡੀ ਵੀ ਫਰੀ ਹੋਈ ਹੈ ਨਾ ਨਹੀਂ ਹੋਈ ਹੈ ਜੀ ਸੱਚ ਬਚਣਾ ਜੀ ਹੋਈ ਜੇ ਤੁਹਾਡੀਆਂ ਜਨਾਨੀਆਂ ਤੁਹਾਡੀਆਂ ਘਰਦੀਆਂ ਕੋਈ ਧੀ ਆ ਪੈਣਾ ਕੋਈ ਮਾਂ ਕੋਈ ਚਾਚੀ ਦਾਈ ਸਫਰ ਕਰੇ ਉਹਨੂੰ ਕਰਾਇਆ ਫਰੀ ਹੋਇਆ ਨਾ ਹੋਇਆ ਤੇ ਫਿਰ ਹੁਣ ਕੀ ਰਹਿ ਗਿਆ ਮੇਰੇ ਤੱਕ ਕਿ ਕਿ ਦਾਰੂ ਹੋਰ ਪੀਣੇ ਦੇਵਾ ਬੋਸ ਸਾਡੇ ਬਾਰੇ ਵੀ ਸੋਚੋ ਕੀ ਸੋਚੀ ਦੱਸੋ ਉਹਨ ਦਾਰੂ ਦਾ ਵੀ ਕੋਈ ਹੱਲ ਕਰੋ ਜੀ ਦਾਰੂ ਬਹੁਤ ਔਖੇ ਆ ਸੀ ਬਹੁਤ ਮਹਿੰਗੀ ਪੀਣੇ ਆ ਜੀ ਸਰਕਾਰ ਲਾਭਿਆ ਕਰੋ ਡਾਕਟਰ ਨੇ ਦੱਸਿਆ ਵੀ ਦਰੂਪੀਣੀ ਹੈ ਸਰਦਾ ਨਹੀਂ ਜੀ ਸਰਦਾ ਨਹੀਂ ਜੀ ਸਾਡੇ ਕੀੜੇ ਸਰਦਾ ਜਾਂਦੇ ਆ ਜੀ ਤਰਦਾ ਹੀ ਤਰਦਾ ਨਹੀਂ ਸਾਡਾ ਜ਼ਰੀਰ ਸਾਡਾ ਤਾਂ ਤੁਰਦਾ ਜਾਂ ਅਸੀਂ ਸ਼ੁਰੂ ਤੋਂ ਪੀਨੇ ਆ ਜੀ 90% ਥੋੜੀ ਧੱਕਾਬਾਸ਼ਤੀ ਜਿਹੜੀ ਹੈ ਜਾਂ ਤਾਂ ਵੋਟਾਂ ਦੇ ਪੈਸੇ ਲੈਂਦੀ ਹੈ ਜਾਂ ਸ਼ਰਾਬ ਮੰਗਦੀ ਹੈ ਪੇਟੀ ਦੇ ਦਿਓ ਜੀ ਵੋਟਾਂ ਆ ਗਈਆਂ ਤੇ ਫਿਰ ਤਾਂ ਹੀ ਤੁਸੀਂ ਲਗਿਓ ਮਤਲਬ ਫ੍ਰੀ ਤੇ ਗਿੱਜੇ ਵੀ ਆ ਤੁਸੀਂ ਤਾਂ ਕਰਕੇ ਸ਼ਰਾਬ ਸਸਤੀ ਚਾਹੀਦੀ ਹੈ ਜਨਾਬ ਇਸ ਤੇ ਹੀ ਬੇਨਤੀ ਕਰਦੇ ਆ ਤੁਸੀ ਮਾਲਕਾਂ ਇੱਥੋਂ ਦੇ ਕਿ ਤੁਸੀਂ ਕੋਈ ਸਾਡੀ ਬੇਇੱਜ਼ਤੀ ਕਬੂਲ ਕਰੋ ਕੋਈ दारू ਸਸਤੀ ਹੋ ਜਾਏ ਮੈਨੂੰ ਤਾਂ ਤੂੰ ਕੱਲਾ ਤਕਲੀਫ ਜਿਆਦਾ ਲਾਦਾ ਉਹ ਨਾਲ ਗਨਮੈਨ ਲੈ ਕੇ ਆਂਦੇ ਆ ਉਹਨਾਂ ਨੂੰ ਤਾਂ ਹੈ ਨਹੀਂ ਕੋਈ ਪ੍ਰੋਬਲਮ ਨਹੀਂ ਜੀ ਨਹੀਂ ਉਹਨਾਂ ਨੂੰ ਚੜ੍ਹਦੀ ਬੰਨੀ ਰਹਿੰਦੀ ਹੈ ਜੀ ਇਹ ਅੱਛਾ ਤੇ ਹੁਣ ਮੈਂ दारू ਚ ਕੀ ਕਰ ਸਕਦਾ ਵੀ ਕੀ ਕੀ ਕਰ ਸਕਦਾ दारू ਚ ਆਪਾਂ ਦਾ ਉਹਦਾ ਕੋਈ ਹੱਲ ਕਰੋ ਜੀ ਕੋਈ ਚੰਗਾ ਕੰਮ ਕਰਾਓ ਯਾਰ ਉਹ ਬਾਈ ਇਹ ਵੀ ਚੰਗਾ ਹੀ ਆ ਸਾਡਾ ਪੰਨ ਖੱਟ ਲਓਗੇ ਉਹ ਤੁਹਾਡੇ ਬੱਚੇ ਰੁਲ ਜਾਣਗੇ ਜਿਹੜੀ ਸਾਹ ਕਿੰਨੇ ਦੀ ਪੀ ਜਾਣੇ ਆ ਸਾਹ ਸਾਹ ਅਸੀਂ ਦਿਹਾੜੀ ਕਰਦੇ ਆਂ ਦਿਨੇ ਸ਼ਾਮ ਨੂੰ ਸਾਡੇ ਕੀੜੇ ਲੜਨ ਲੱਗ ਜਾਂਦੇ ਕਿ ਥਕਾਵਟ ਲਾਉਣੀ ਤੇ ਪੈਗ ਲਾ ਲਈਏ ਦੂਜੇ ਦਿਨ ਉੱਠਿਆ ਨਹੀਂ ਜਾਂਦਾ ਜੀ ਜੇ ਨਹੀਂ ਲਾਉਂਦੇ ਤਾਂ ਨਹੀਂ ਰਾਤ ਨੂੰ ਨੀਂਦ ਹੀ ਨਹੀਂ ਹੁੰਦੀ ਜੀ ਭੂਤਾਂ ਦੇ ਸੁਪਨੇ ਆਈ ਜਾਂਦੇ ਆ ਜੀ ਰਾਤ ਨੂੰ ਫਿਰ ਹੁਣ ਮੈਂ ਕੀ ਕਰਾਂ ਉਸ ਇਹ ਤਾਂ ਹੱਲ ਕੱਢੋ ਜੀ ਸਾਹਿਬ ਜੀ ਨਹੀਂ ਕੀ ਹੱਲ ਕੱਢਾਂ ਮੇਰੇ ਕੋਲ ਕੀ ਹੱਲ ਹੈ ਤਾਂ दारू ਦਾ ਕੀ ਹੱਲ ਤੁਸੀਂ ਪੀਂਦੇ ਤੁਸੀਂ ਹਟ ਨਹੀਂ ਸਕਦੇਗੇ ਹੁਣ ਮੈਂ ਘਰੋਂ ਥੋੜੋ ਦੇਦਾ ਕਿ ਮੈਂ ਭੱਠੀ ਲਵਾ ਦਿਆ ਇੱਕ ਉੱਥੇ ਨਹੀਂ ਨਹੀਂ ਜੀ ਨਹੀਂ ਇਹ ਕੋਠੀ ਦੇ ਮਗਰਲੇ ਪਾਸੇ ਇੱਕ ਭੱਠੀ ਚਲਵਾ ਦੇਣਾ ਬਈ ਜਿਹੜੇ दारू ਪੀਣ ਵਾਲੇ ਮੇਰੇ ਹਲਕੇ ਦੇ ਉਹ ਪੀਜਿਆ ਕਰਨਗੇ ਨਹੀਂ ਜੀ ਨਹੀਂ ਇਹ ਨਹੀਂ ਕਹਿੰਦੇ ਜਨਾਬ ਇਹ ਦੀਦਾ ਛੋਟੇ ਵੀਰ ਹੋ ਨਹੀਂ ਸਕਦੀਆਂ ਦੇਖੋ ਉਹਨਾਂ ਨੇ ਕਰੋੜਾ ਰੁਪਇਆ ਠੇਕੇਦਾਰਾਂ ਨੇ ਭਰਿਆ ਵਿਆ ਠੀਕ ਹੈ ਬਾਕਾਇਦਾ ਉਹ ਸਾਰੇ ਟੈਕਸ ਦਿੰਦੇ ਆ ਸਭ ਕੁਝ ਕਰਦੇ ਜੇ ਤਾਂ ਪਾਣੀ ਪੂਣੀ ਪਾਉਂਦੇ ਕੋ ਵੀ ਕੀ ਸਹੀ ਗੱਲ ਹੈ ਜੇ ਤਾਂ ਪਾਣੀ ਪੂਣੀ ਪਾਉਂਦੇ ਮਾਰੀ ਦਿੰਦੇ ਫਿਰ ਤਾਂ ਸਾਨੂੰ ਜਨਾਬ ਆਸ ਲੈ ਕੇ ਆਏ ਆ ਜਨਾਬ ਅਸੀਂ ਗਲਤੀ ਕਰ ਲਈ ਬੁੜੀਆਂ ਨੇ ਕੱਲੀਆਂ ਨੇ ਵੋਟਾਂ ਪਾਈਆਂ ਜੇ ਅਸੀਂ ਵੋਟਾਂ ਨਹੀਂ ਪਾਈਆਂ ਜੀ ਹਾਏ ਹਾਏ ਪਹਿਲਾਂ ਤੁਸੀਂ ਇੱਕ ਗੱਲ ਦੱਸ ਦਿਓ ਬਸ ਐਮਐਲਏ ਤੁਹਾਨੂੰ ਉਹੀ ਠੀਕ ਰਹੇ ਤੇ 76 ਲਾ ਲੈਣ ਤੁਹਾਨੂੰ ਵੜਨਾ ਦੇਣ ਹਨਾ ਜੇ ਮੈਂ ਤੁਹਾਡੀ ਗੱਲ ਸੱਚ ਕੇ ਸੁਣੀ ਜਾਂਦੇ ਤਾਂ ਤੁਸੀਂ ਹਾਥ ਮਿਹਨੇ ਮਾਰਨੇ ਮੈਨੂੰ ਬੁੜੀਆਂ ਮੈਂ ਪਹਿਲਾਂ ਵੀ ਪੁੱਛਿਆ ਵੀ ਤੁਹਾਡੀਆਂ ਬੁੜੀਆਂ ਸਫਰ ਨਹੀਂ ਕਰਦੀਆਂ ਤੇ ਫਿਰ ਵੋਟਾਂ ਤਾਂ ਜੀ ਅਸੀਂ ਵੀ ਪਾਈਆਂ ਜੀ ਵੋਟਾਂ ਵੀਰ ਕੋਠੀ ਦੇ ਮਗਰ ਪਲਾਟ ਪਿਆ ਉੱਥੇ ਮੈਂ ਭੱਠੀ ਚਲਵਾ ਦੇਣਾ 24 ਘੰਟੇ ਚੱਲੀ ਜਾਇਆ ਕਰੋਗੇ ਤੇ ਉੱਥੇ ਚਲਾ ਦੇਣਾ ਦਾਰੂ ਦਾ ਦੌਰ ਵੀ ਪੀ ਲੋ ਵੀ ਨਹੀਂ ਜੀ ਫਿਰ ਇਹੀ ਇਹੀ ਭਾਲਦੇ ਮੇਰੇ ਤੋਂ ਯਾਰ ਮੈਂ ਠੇਕੇਦਾਰ ਨੂੰ ਕਿਵੇਂ ਕਹਿ ਸਕਦਾ ਕੀ ਕਹਾਂ ਮੈਂ ਠੇਕੇਦਾਰ ਤੁਸੀਂ ਤੁਸੀਂ ਐਂ ਕਹੋ ਜੀ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਤੇ ਅੱਧੇ ਰੇਟ 'ਚ ਦੇ ਦਿਆ ਕਰੇ ਬੋਤਲ ਅਸੀਂ ਜੈ ਲੈ ਜਾ ਕਰਾਂਗੇ ਆਧਾਰ ਕਾਰਡ ਤੇ ਅੱਧੇ ਰੇਟ 'ਚ ਬੋਤਲ ਦੇ ਦੇ ਆਧਾਰ ਕਾਰਡ ਤੇ ਅੱਧੇ ਰੇਟ ਬੋਤਲ ਹਾਂ ਜੀ ਆ ਆ ਆ ਬੇਤੀ ਕਰ ਲੋ ਕਪੂਲ ਜੀ ਸਾਡੀ ਆਧਾਰ ਕਾਰਡ ਚਲਦਾ ਕਰ ਦਿਓ ਜੀ ਹਾਂ ਜੀ ਦੱਸ ਦੇਖੀ ਇਹਨਾਂ ਦਾ ਕੋਈ ਹੱਲ ਨਹੀਂ ਜੀ ਕਰਵਾ ਸਕਦਾ ਆਧਾਰ ਕਾਰਡ ਇਹਨਾਂ ਦਾ ਇਹਦਾ ਪ੍ਰਧਾਨ ਮੰਤਰੀ ਵੀ ਨਹੀਂ ਕਰਵਾ ਸਕਦਾ ਆਧਾਰ ਕਾਰਡ ਤੇ दारू ਨਹੀਂ ਯਾਰ ਸਾਰਾ ਪੰਜਾਬ दारू ਬੀਬੀ ਮਰਜੂ ਯਾਰ ਆਧਾਰ ਕਾਰਡ ਦੇ दारू ਫਰੀ ਕਰਾ ਦਿੱਤਾ ਯਾਰ ਹੱਦ ਹੋ ਗਈ ਤੇ ਜੀ ਜਦੋਂ ਤੁਸੀਂ ਕਿਰਾਏ ਫਰੀ ਕਰਦੇ ਇਹਦੇ ਤੁਸੀਂ ਤੁਹਾਡੇ ਦਾ ਘੁੱਗੀ ਦੀ ਆ ਉਹ ਕਿਰਾਏ ਬਸ ਤੇ ਕੀਤੇ ਐ ਬਸ ਦੇ ਵਿੱਚ ਹਾਤਾ ਤਾਂ ਨਹੀਂ ਬਣਿਆ ਹੁੰਦਾ ਬੁੜੀਆਂ दारू ਪੀ ਲੈਂਦੀਆਂ ਆਧਾਰ ਕਾਰਡ ਵਿਖਾ ਕੇ ਯਾਰ ਹੱਦ ਹੋ ਗਈ ਤੁਸੀਂ ਉਹੀ ਪਿਸ਼ਰਾਬੀਆਂ ਵਾਲੀ ਗੱਲ ਯਾਰ ਤੁਹਾਡੀ ਤੁਸੀਂ ਬੰਦ ਕਰੋ ਇਹ ਨਸ਼ਾ दारू ਨਾਲ ਕੱਲੀ ਸਰਕਾਰ ਤੇ ਨਾ ਰੋ ਅਸੀਂ ਜਦੋਂ ਨਹੀਂ ਸ਼ਾਮ ਹੋ ਜਾਂਦੀ ਆ ਉਦੋਂ ਨਾ ਬੜਾ ਪਾ ਕੇ ਪਤਾ ਨਹੀਂ ਆਪਦੀ ਆਪ ਹੀ ਮੋਟਰਸਾਈਕਲ ਉਧਰ ਨੂੰ ਤੁਰ ਪੈਂਦਾ ਜੀ ਤੇ ਉੱਥੇ ਠੇਕੇ ਦੇ ਮੁਰੇ ਜਾ ਕੇ ਰੁੱਕ ਜਾਂਦਾ ਜੀ ਖਰਾਬ ਹੀ ਹੋ ਜਾਂਦਾ ਨਾ ਤੇ ਤੁਹਾਡਾ ਜਿਹੜਾ ਮੋਟਰਸਾਈਕਲ ਹੈ ਜਦੋਂ ਤੁਸੀਂ ਆਥਨੇ ਥੱਕੇ ਟੁੱਟੇ ਆਉਣੇ ਆ ਜਦੋਂ ਘਰੇ ਜਾਣੇ ਆ ਉਦੋਂ ਤੁਹਾਨੂੰ ਘਰ ਵਾਲੀ ਨੂੰ ਮਾਂ ਨੂੰ ਪਿਓ ਨੂੰ ਭੈਣ ਭਰਾ ਨੂੰ ਜਵਾਕਾਂ ਨੂੰ ਲੈ ਕੇ ਮੰਦਰ ਨੂੰ ਮਸਜਿਦ ਨੂੰ ਗੁਰਦੁਆਰੇ ਨੂੰ ਕਿਉਂ ਨਹੀਂ ਜਾਂਦਾ ਕਿ ਉਧਰ ਨੂੰ ਜਾਵੇ ਮੋਟਰਸਾਈਕਲ ਤੁਹਾਡਾ ਪਤਾ ਨਹੀਂ ਜੀ ਉਹ ਜਿਵੇਂ ਕਹਿੰਦੇ ਹੱਡਾਂ ਨੂੰ ਨਾ ਜੰਗ ਲੱਗੀ ਪਈ ਹੈ ਜੀ ਆਕੜ ਜਾਂਦੇ ਆ ਜੀ ਬਾਹਾਂ ਛਾਉਣ ਨੂੰ ਤਾਂ ਵੀ ਜਿਹੜੀ ਨੀ ਹਿਲਦੀਆਂ ਉਹਨਾਂ ਜਿਹਨਾਂ ਦੇਰ ਗਲਾਸੀ ਨਹੀਂ ਜਾਂਦੀ ਜੀ ਉਹ ਵੀ ਇਹਦੀ ਵੀ ਲੱਗੀ ਵੀ ਆ ਮਤਲਬ ਸਵੇਰਾਂ ਤੱਕ ਜਾਉਂ ਕਰ ਹੈ ਇਹ ਸਾਡਾ ਹਾਲ ਦਾ ਕੱਢੋ ਜੀ ਹੁਣ ਹਾਲ ਯਾਰ ਇਹ ਐਸਾ ਹਸਤੇ ਐਮਐਲਏ ਚੁਣਦੇ ਯਾਰ ਵੀ ਥੋੜੀ ਦਾਰੂ ਆਧਾਰ ਕਾਰਡ ਤੇ ਸਸਤੀ ਕਰਾ ਦੇ ਯਾਰ ਹਾਦੋਂ ਵੀ ਜਿੰਨੇ ਜੋਗੇ ਹੈ ਕੇ ਕਰਤਾ ਯਾਰ ਹੋਰ ਵੀ ਕਰੀ ਜਾਂਦੇ ਆ ਵੀ ਕੋਈ ਫਾਇਦਾ ਹੋ ਜਾਏ ਤੁਹਾਡਾ ਇੱਕ ਗੱਲ ਹੋਰ ਹੈ ਜੀ ਦੱਸੋ ਜੇ ਤੁਸੀਂ ਆ ਨਹੀਂ ਕਰ ਸਕਦੇ ਤਾਂ ਫੀ ਭੁਖੀ ਦੇ ਸਾਨੂੰ ਨਾ ਠੇਕੇ ਖੋਲ ਦਿਓ ਜੀ ਪੰਜਾਬ ਚ ਹੂੰ ਵੀ ਆ ਜਿਹੜਾ ਉਹ ਜੋੜਾ ਨੂੰ ਹੱਡਾਂ ਨੂੰ ਲੱਗ ਗਿਆ ਜੀ ਘੋਣਾ ਤੇ ਤਾਂ ਜੀ ਹੁਣ ਉਹ ਤਾਂ ਤੋੜੀ ਉਹ ਆ ਉਹ ਖੋਲ ਦੇਣਾ ਸਾਰਾ ਪੰਜਾਬ ਮੈਂ ਕਹਿੰਦਾ ਤੁਸੀਂ ਕਿਤੇ ਹਰਦੇ ਹੀ ਨਹੀਂ ਜੀ ਆ ਬੰਦਾ ਮੈਨੂੰ ਬਲਾ ਸਿਰਾਂ ਦੇ ਕੰਨ ਕਮਾ ਕੇ ਵਰਦਾ ਉਤੋਂ ਦੀ ਇਹ ਇਹ ਤਾਂ ਪੁਰਾਣੇ ਬਜ਼ੁਰਗਾਂ ਦਾ ਅਸਲੀ ਫੋਨ ਬੋਲਦਾ ਇਹਦੇ ਵਿੱਚ ਬਈ ਔਰਗੈਨਿਕ ਰਾਖ ਹੁੰਦੀ ਸੀ ਨਾ ਇਹ ਵੀ ਕਦੇ ਕੰਮ ਕਰਦੇ ਸੀ ਅਸੀਂ ਕਹਿੰਦੇ ਵੀ ਆਹ ਕੰਮ ਛੱਡੋ ਅਸੀਂ ਕਹਿੰਦੇ ਛੱਡੋ ਹੁਣ ਆਧਾਰ ਕਾਰਡ ਤੇ ਤੁਹਾਨੂੰ ਕਿਹੜਾ ਠੇਕੇਦਾਰ ਆ ਤੇ ਮੁੰਡੇ ਬੋਤਲ ਦੇ ਦੂਗਾ ਛੋੜਾ ਤਾਂ ਹਰਾ ਪੈਨ ਹੈ ਜੀ ਤੁਸੀਂ ਜਿੱਥੇ ਸਾਈਨ ਕਰਦੇ ਬਸ ਕਾਨੂੰਨ ਹੀ ਬਣ ਜਾਂਦਾ ਜੀ ਤੁਸੀਂ ਹਰਾ ਪੈਨ ਸਾਡਾ ਇਹ ਕਾਨੂੰਨ ਬਣਾਉਣ ਵਾਸਤੇ ਆਇਆ ਵੀ ਨਸ਼ੇ ਬੰਦ ਕਰੋ ਕ੍ਰਾਈਮ ਬੰਦ ਕਰੋ ਨੌਕਰੀਆਂ ਦੇਣੀਆਂ ਸਹੂਲਤਾਂ ਦੇਣੀਆਂ ਇਹ ਸਹੂਲਤ ਥੋੜਾ ਵੀ ਤੁਹਾਨੂੰ ਯਾਰ ਕਮਾਈ ਕਰਕੇ ਤੇ ਅੱਧੀ ਕਮਾਈ ਜਿਹੜੀ ਤੁਸੀਂ ਹੱਥੋਂ ਠੇਕੇ ਤੇ ਲੈ ਜਾਂਦੇ ਅਸੀਂ ਨਹੀਂ 500 ਰੁਪਇਆ ਕਮਾਉਣਾ ਹੈ ਜੀ 250 ਠੇਕੇ ਵਾਲਾ ਲੈ ਲੈਂਦਾ ਜੀ ਧਾਰ ਵੀ ਨਹੀਂ ਕਰਦਾ ਉਹ ਤੇ ਅਸੀਂ ਐ ਇੱਕ ਟੱਬਰਗੇ ਮੇ ਪਾਲਾਂਗੇ ਜੀ 582 ਗਾ ਜੀ ਅੱਜ ਤੇ 250 ਦੀ ਬੋਤਲ ਆ ਗਈ ਤੇ ਹੁਣ 250 ਨਾ ਮੈਗਜੀ ਵਾ ਹਾਂ ਸੱਚ ਹਾਂ ਸੱਚ ਸਾਹਿਬ ਜੀ ਅੱਜ ਵੀ 30 ਰੁਪਏ ਧਾਰ ਕਰਕੇ ਆਂਦੇ ਅਸੀਂ ਠੇਕੇ ਵਾਲੇ ਠੇਕੇ ਵਾਲੇ ਨਾਲ ਉਹ ਹੁਣ ਟੈਨਸ਼ਨ ਆ ਉਹ ਵੀ ਪੀਏ ਦਿਮਾਗ ਤੇ ਬੋਝ ਬਣੇ ਪੇ ਤੜਕੇ ਤੰਦਰੂ ਕਰਿਆਨੇ ਵਾਲੇ ਨਾਲ ਧਾਰ ਹੁੰਦਾ 30 ਰੁਪਏ ਕਿਵੇਂ ਦੇਵਾਂਗੇ ਤੜਕੇ ਉਹ ਮੈਨੂੰ ਦਿਮਾਗ ਤੇ ਅਹੀਂ ਚੱਲੀ ਜਾਂਦਾ 30 ਰੁਪਏ ਵੀ ਦੇਣੇ ਆ ਚਲੋ ਐ ਕਰਦੇ ਆ ਤੁਹਾਡੀ ਨਾ ਕੋਈ ਪ੍ਰਪੋਜ਼ਲ ਜਿਹੜੀ ਆ ਉਹ ਅਸੀਂ ਕਰਦੇ ਆ ਸ਼ੇਅਰ ਸਰਕਾਰ ਨਾਲ ਠੀਕ ਹੈ ਵੀਰ ਤੁਹਾਡਾ ਕੀ ਹੋ ਸਕਦਾ ਠੀਕ ਹੈ ਸਾਡੇ ਫੀਮ ਬੁੱਕੀ ਵਾਲਾ ਕਰਾ ਕੇ ਦਿਓ ਜੀ ਮਤਲਬ ਹਲ ਉਹਦੇ ਬਿਨਾ ਨਾ ਹੀ ਸਾਡਾ ਕੁਝ ਹੋਣਾ ਨਹੀਂ ਆਹ ਗੱਲ ਵੀ ਕੀ ਠੀਕ ਹੈ ਦੀ ਹਨਾ ਚਲੋ ਆ ਕਿਸੇ ਨਾ ਕਿਸੇ ਅਸੀਂ ਜਦੋਂ ਮੀਟਿੰਗ ਹੁੰਦੀ ਆ ਨਾ ਕਿਸੇ ਮੀਟਿੰਗ ਚਾ ਮਸਲਾ ਤੁਹਾਡਾ ਜ਼ਰੂਰ ਵਿਚਾਰਦੇ ਆ ਅਸੀਂ ਵੀ ਜੇ ਫੀਮ ਪੋਸਟ ਵਾਲਾ ਕੰਮ ਜਿਹੜਾ ਮੈਂ ਨਹੀਂ ਕਹਣਾ ਮੈਂ ਕੱਲ ਨੂੰ ਖਲਵਾ ਦੂੰ ਮੁਰ ਕੇ ਕੱਲ ਨੂੰ ਫੇਰ ਤੁਸੀਂ ਇਸ ਵੇਲੇ ਪੀ ਕੇ ਕੱਲ ਨੂੰ ਮੇਰੇ ਇਸ ਵੇਲੇ ਆ ਜਾਓ ਇੱਥੇ ਚਲੋ ਠੀਕ ਹੈ ਕੋਈ ਗੱਲ ਨਹੀਂ ਕੋਈ ਗੱਲ ਮਗਰੋਂ ਲਾਉਣੇ ਪੈਣਗੇ ਕੱਲ੍ਹ ਸਹੀ ਗੱਲ ਚਲੋ ਚਲੋ ਕੋਈ ਨਹੀਂ ਹਰ ਜੀ ਤੇਰੀ ਇੱਕ ਮੰਨਤਾ ਹੀ ਤੇਰੀ ਤੇਰੀ ਗੱਲ ਹੈ ਹਾਂ ਜੀ ਮਿਲ ਰਹੀ ਸਕੀ ਹਾਂ ਮੇਰੀ ਮੰਨਤੇ ਹੈ ਜੀ ਤੇ ਚਲੋ ਬਾਹਰ ਨਹੀਂ ਤਾਂ ਮਹੀਨੇ ਚ ਇਹ 10 ਕਿ ਦਿਨ ਅਧਾਰ ਕਾਰਡ ਤੇ ਸਰ ਹਾਂ ਸਹੀ ਹੈ ਭਾਈ ਭਾਈ ਜਮਾ ਸਹੀ ਹੈ ਨਹੀਂ 10 ਦਿਨ ਮਤਲਬ ਕੀ 10 ਦਿਨ ਕਰਾਂ ਮੈਂ ਯਾਰ ਤੇ ਉਹ ਨਵੀਂ ਗੱਲ ਕਰਤੀ ਉਹ ਸਾਹਿਬ ਜੀ ਬਾਈ ਨੇ ਗੱਲ ਸਹੀ ਕਹੀ ਹੈ ਬਾਈ ਬਾਈ ਮੈਂ ਦੱਸਦਾ ਸਾਹਿਬ ਹਾਂ ਤੂੰ ਉਸਤਾਦ ਇਹਨਾਂ ਦਾ ਹਾਂ ਦੱਸ ਨਹੀਂ ਨਹੀਂ ਸਾਹਿਬ ਜੀ ਕੀ ਆਧਾਰ ਕਾਰਡ ਤੇ ਤੁਸੀਂ ਮਹੀਨੇ ਦਾ 10 ਕਿ ਦਿਨ ਸਾਨੂੰ दारू ਮਿਲ ਜਾਇਆ ਕਰੇ ਸਿਰ ਆਰ ਕਾੜਦੀ ਕੀ ਨੋਟ ਦਾ ਮਹੀਨਾ ਹੀ ਦੇ ਦਿੰਦੇ दारू ਤੁਹਾਨੂੰ ਉਹ ਨਹੀਂ ਜੀ ਸਾਹਿਬ ਜੀ ਅੱਧ ਰੇਟ ਤੇ ਤੁਸੀਂ ਫੋਨ ਕਰ ਦੋ ਉਹਨਾਂ ਨੂੰ ਤੇ ਅੱਧ ਘਰੇਟ ਤੇ ਦੇ ਦਾਂ ਕਿਉਂਕਿ 10 ਦਿਨ ਵਾਸਤੇ 10 ਦਿਨ ਮਹੀਨੇ ਦੇ ਖੁੱਲ 10 ਦਿਨ ਯਾਰ ਚਲ ਆਪਾਂ ਅਸੀਂ ਨਾ ਵਿਚਾਰ ਕਰਾਂਗੇ ਤੁਹਾਡੀ ਇਸ ਗੱਲ ਤੇ ਅਸੀਂ ਨਾ ਕੰਮ ਸਾਡੇ ਕੱਲ ਨੂੰ ਅਸੀਂ ਚੰਡੀਗੜ੍ਹ ਵੀ ਜਾਣਾ ਹੈ ਕੱਲ ਨੂੰ ਸਾਡੇ ਪ੍ਰੋਗਰਾਮ ਵੀ ਅਸੀਂ ਸਾਹਿਬ ਜੀ ਅਸੀਂ ਨਹੀਂ ਜਾਣਾ ਜਿੰਨਾ ਕਰ ਤੁਸੀਂ ਸਾਡਾ ਇਹ ਕੰਮ ਕਰ ਦਿਓ ਮੈਂ ਹਾਂ ਕਰਦਾ ਹਾਂ ਤੁਹਾਡਾ ਹੁਣ ਕਿਸੇ ਭਰੋਸੇ ਖੜਨਾ ਤਾਂ ਪਊਗਾ ਤੁਹਾਨੂੰ ਵੀ ਮੈਂ ਕਹਿੰਦਾ ਵੀ ਕੋਈ ਗੱਲ ਨਹੀਂ ਮੀਟਿੰਗ ਜਿਹੜੀ ਸਾਡੀ ਅਗਲੀ ਹੋ ਚੰਡੀਗੜ੍ਹ ਪਹੁੰਚ ਗੱਲ ਕਰ ਲੂੰਗਾ ਤੇਰੀ ਗੱਲ ਤੇ ਵਿਚਾਰ ਕਰ ਲਾਂਗੇ ਫਿਰ ਇੰਪੋਸਟ ਆ ਜੀ ਬਾਈ ਠੀਕ ਹੈ ਠੀਕ ਆ ਬਾਈ ਨੂੰ ਪੁੱਛਦਾ ਵੰਡੇ ਨਹੀਂ ਨਹੀਂ ਜਿਹੜੀ ਆਪਣੀ ਫੀਮ ਵਾਲੀ ਗੱਲ ਹੈ ਨਾ ਇਟ ਇਟ ਕਰਾ ਦੇ ਜੀ ਹਾਂ ਬਸ ਠੀਕ ਹੈ ਥੋੜੀ ਫੀਮ ਪੋਸਟ ਵਾਲੀ ਗੱਲ ਤੇ ਵਿਚਾਰ ਕਰ ਲੈ ਜੀ ਠੀਕ ਹੈ ਮੀਟਿੰਗ ਚ ਪੱਕੀ ਗੱਲ ਕਰਾਂਗੇ ਤੇ ਹੁਣ ਨਾ ਸਾਨੂੰ ਹੱਥ ਜੋੜ ਕੇ ਬਿੰਦੇ ਸਾਨੂੰ ਕੰਮ ਕਰ ਦਿਓ ਠੀਕ ਹੈ ਕੋਈ ਨਾਰਾਜ਼ਗੀ ਤਾਂ ਨਹੀਂ ਕਿਤੇ ਬਾਅਦ ਗਾਲਾਂ ਕੱਢਦੇ ਕਿ ਅੱਜ ਮਿਲਦਾ ਨਹੀਂ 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 ਬਸ ਮਿਹਰਬਾਨੀ ਜੀ ਚਲੋ ਭਾਈ ਜੀ ਹੋਰ ਵੀ ਐਮਐਲਏ ਬਣੇ ਹੁਣ ਕਿ ਕਦੇ ਮਿਲੇ ਨਹੀਂ ਜੀ ਆਹ ਪਹਿਲੀ ਵਾਰ ਵੇਖਿਆ ਜੀ ਸੇ ਸਾਨੂੰ ਕੋਈ ਵਾੜ ਨਹੀਂ ਦਿੰਦਾ ਮਾਨ ਖੁਸ਼ ਹੋ ਗਿਆ ਬਾਈ ਮਾਨ ਖੁਸ਼ ਬਸ ਮੈਂ ਐਸੇ ਕਰਕੇ ਇਹਨੇ ਪਿਆਰ ਨਾਲ ਸਾਡੀ ਗੱਲ ਸੁਣੀ ਜੀ ਮੇਰ ਬਾਨੀ ਜੀ ਬਸ ਵੀ ਇਹ ਤਾਂ ਪਹਿਲੀ 70 ਸਾਲਾਂ ਚ ਪਹਿਲੀ ਵਾਰ ਹੀ ਹੋਇਆ ਜੀ ਬਸ ਜੇ ਜ਼ੋਰ ਲਾ ਦਿਓ ਅੱਕੀ ਫਿਰ ਠੀਕ ਹੈ ਇਲੈਕਸ਼ਨ ਆ ਗਿਆ ਨੇੜੇ ਪੂਰਾ ਜੀ ਪੂਰਾ ਪੂਰੇ ਮਹੱਲੇ ਦੀਆਂ ਮੈਂ ਮੀਟਿੰਗ ਜਾਣਾ ਕੱਲ ਨੂੰ ਜੀ ਠੀਕ ਹੈ ਮੈਂ ਪਹਿਲੀ ਗੱਲ ਕੱਲ ਨੂੰ ਕੋਸ਼ਿਸ਼ ਕਰੂੰਗਾ ਵੀ ਕੋਈ ਗੱਲੇ ਕਰੀ ਚੱਲਦੀ ਕਰਦਾ ਥੋੜੀ ਫੇਮ ਪੋਸਟ ਤੇ ਠੇਕਿਆਂ ਲਈ ਹਾਂਜੀ ਠੀਕ ਹੈ ਦੂਰ ਦੂਰ ਵਾਲਾ ਵਾਅਦਾ ਨਹੀਂ ਕਰਦਾ ਮੈਂ ਇੱਥੇ ਦੇਖਾਂਗੇ ਉਹਦੇ ਜ਼ਿਮੀਂਦਾਰ ਵੀ ਆਏ ਗੱਲ ਕਰ ਦਿੰਦੇ ਭਰਾ ਜੀ ਉਹ ਕਿਹਦੇ ਵੀ ਜੇ ਸਾਨੂੰ 4-4 ਕਨਾਲਾਂ ਮਿਲ ਜਾਣਾਂ ਵੀ ਸਰਕਾਰ ਮਨਜ਼ੂਰੀ ਦੇ ਦੇ ਇੱਥੇ ਬੀਜਣ ਦੀ ਹਾਂ ਭੁੱਖੀ ਤੇ ਆ ਤੁਹਾਡਾ ਅਸੀਂ ਡੇੜੀ ਲਵਾਈ ਹੈ ਝੋਨੇ ਦੀ ਇਹ ਵੀ ਤੁਹਾਨੂੰ ਅਸੀਂ ਟਵਲ ਕਰ ਦਿੱਤੀ ਜੀ ਕੋਈ ਨਹੀਂ ਕਰਾਂਗੇ ਵਿਚਾਰ ਹਾਂ ਭਾਈ ਜੀ ਹਾਂਜੀ ਆਪਣਾ 5 ਵਜੇ ਦਾ ਡੇ 6 ਵਜ ਗਿਆ ਬਸ ਕੰਟਾ ਪਹਿਲਾਂ ਲੇਟ ਹੈ ਓਟੋਕਾਰ ਭਰਾਵਾ ਠੀਕ ਹੈ ਸਾਹਿਬ ਜੀ ਸਸੇ ਠੀਕ ਹੈ ਠੀਕ ਹੈ ਸਾਸੀ ਕਾਰ ਕੋਈ ਨਹੀਂ ਕਰਦੇ ਗਾ ਤੁਹਾਡੇ ਮਸਲੇ ਤੇ ਨਵੇਂ ਬਈ ਭਰਾ ਤੇ ਆਨਲਾ ਲੈ ਜੋ ਯਾਰ ਠੀਕ ਹੈ ਤੋਂ ਤੋਂ ਜੀ ਵੀ ਝਰਾਪੀ ਆ ਤਾਂ ਮੈਂ ਕੱਲਾ ਮੈਂ ਝਰਾਪੀ ਆ ਕੋਈ ਕੀ ਕਰੇ ਸਰਕਾਰ ਦਾ ਇਹ ਲੋਕ ਐਮ ਐਲ ਏ ਸਾਸਤੇ ਚੁਣਦੇ ਵੀ ਨਾਲੇ ਤਾਂ ਜਦੋਂ ਵੋਟਾਂ ਪੈਣੀਆਂ ਉਹਦੇ ਸ਼ਰਾਬ ਦੇ ਜਾਂ ਸਾਨੂੰ ਪੈਸੇ ਦਿਓ ਠੀਕ ਆ ਆ ਜੁਆਗ ਵੀ ਲ 17 ਸਾਲਾਂ ਦਾ ਜੁਆ ਕਾ ਕੇ ਕਹਿੰਦਾ ਨੌਕਰੀ ਲਵਾਉ ਜੀ ਆਪਾਂ ਕਿੱਥੇ ਗਲਤ ਆ ਤਾਪੋਸਾਈ ਜਿਹੜੇ ਦੁਆਰ ਨੂੰ ਇਹ ਨੀਂਵਾਂ ਵੀ ਮੇਰੀ ਉਮਰ ਤਾਂ 12 ਸਾਲ ਹੈ ਹੋਰ ਹੋਈ ਨਹੀਂ ਉਮਰ ਹੋਈ ਨਹੀਂ ਨੌਕਰੀ ਭਾਲਦੇ ਨੇ ਜਵਾਦ ਉਹ ਕਿਵੇਂ ਤੁਹਾਨੂੰ ਵੋਟ ਉਹ ਨੌਕਰੀ ਭਾਲਦੇ ਐ ਸ਼ਰਾਬ ਭਾਲਦੇ ਐ ਐਮਐਲਏ ਕੀ ਕਰੇ ਕੱਲ ਨੂੰ ਚੋਰ ਲਟੇਰੇ ਆਉਣ ਲੱਗ ਪੈਣਗੇ ਵੀ ਸਾਨੂੰ ਚੋਰਿਆਂ ਦੀ ਪਰਮਿਸ਼ਨ ਦਿਓ ਡਾਕਿਆਂ ਦੀ ਪਰਮਿਸ਼ਨ ਦਿਓ ਬੁਰਾ ਹਾਲ ਹੈ ਜਨਤਾ ਦਾ ਚੜੀਏ ਗੱਡੀ ਤਿਆਰ ਹੋ ਗਈ ਫਿਰ ਤਰੋ ਜੀ